ਹੋਰ ਜਿਹੜੀ ਤੁਸੀਂ ਪਿਛਲੇ ਦਿਨਾਂ ਵਿੱਚ ਅਕਾਲ ਤਖਤ ਦੇ ਜਥੇਦਾਰ ਦੀ ਸੁਣੀ ਸੀ, ਉਹਦੇ ਬਾਰੇ ਥੋੜੀ ਗੱਲ ਕਰਦੇ ਹਾਂ। ਜਿਹੜਾ ਅੱਜ ਦੇ ਹਾਲਾਤ ਨੇ ਨਾ ਪੰਜਾਬ ਦੇ, ਮੈਂ ਪਿਛਲੇ ਇੱਕ ਮਹੀਨਾ ਕੁ ਬਾਹਰ ਗਿਆ ਦੀਵਾਨਾਂ ਤੋਂ, ਵਿਸਾਖੀ ਤੋਂ ਪਹਿਲਾਂ ਮੈਂ ਇੱਕ ਮਹੀਨਾ ਬਾਹਰ ਗਿਆ ਤੇ ਬੜੇ ਥਾਵਾਂ ਉੱਤੇ ਜਦੋਂ ਪ੍ਰੋਗਰਾਮ ਕੀਤੇ ਨਾ, ਘਰਾਂ 'ਚ ਵੀ ਕੀਤੇ, ਭਾਵੇਂ ਮੈਂ ਵੱਡੇ ਪ੍ਰੋਗਰਾਮ ਨਹੀਂ ਕੀਤੇ, ਘਰਾਂ 'ਚ ਹੀ ਛੋਟੇ ਛੋਟੇ ਕੀਤੇ, ਪਰ ਮੈਨੂੰ ਇੰਨੇ ਫੋਨ ਸੰਗਤ ਦੇ ਆਏ ਬਈ ਤੁਸੀਂ ਪ੍ਰੋਗਰਾਮ ਕਰਦੇ ਆ, ਬੜੀ ਖੁਸ਼ੀ ਹੁੰਦੀ ਹੈ, ਰੋਜ਼ ਲਾਈਵ ਸੁਣਦੇ ਆ, ਨੈੱਟ ਤੇ ਚੱਲਦਾ ਦੀਵਾਨ ਅਸੀਂ ਸੁਣਦੇ ਆ, ਸਾਨੂੰ ਬੜਾ ਚਾਅ ਹੈ। ਫਿਰ ਵਿਸਾਖੀ ਵੇਲੇ ਵੀ ਉਹਨਾਂ ਦੇ ਮਨ 'ਚ ਇਹ ਆਇਆ ਵੀ ਸ਼ਾਇਦ ਇਹ ਬਾਹਰ ਆਉਣਗੇ ਕਦੇ ਪ੍ਰੋਗਰਾਮ ਕਰਨ। ਐਤਕੀ ਵਿਸਾਖੀ ਦੇ ਸੰਗਤ ਜਿਹੜੀ ਇਕੱਠੀ ਹੋਈ ਨਾ, ਕਈਆਂ ਦੇ ਦਿਮਾਗ 'ਚ ਇਹ ਵੀ ਆਇਆ ਵੀ ਸ਼ਾਇਦ ਇਹ ਦੁਬਾਰਾ ਦੀਵਾਨ ਲਾਉਣਗੇ ਤੇ ਫਿਰ ਆਪਾਂ ਮੂੰਹ ਵਿਖਾ ਆਈਏ, ਮੁੜ ਕੇ ਅਸੀਂ ਕਹਿਣਾ ਜੀ ਆਓ ਚੱਲੀਏ, ਮੁੜ ਕੇ ਫਿਰ ਉਹ ਤੇ ਹੱਥ ਨੂੰ ਹੱਥ ਹੀ ਹੁੰਦਾ ਨਾ ਵੀ ਜੇ ਅਗਲਾ ਆਏਗਾ ਤੇ ਤਾਂ ਹੀ ਕੱਲ ਨੂੰ ਸਾਡੇ ਆਉਣਗੇ। ਤੇ ਐਤਕੀ ਵਿਸਾਖੀ ਤੇ ਵੀ ਮੈਂ ਵੇਖਿਆ ਕਿੰਨੇ ਉਤਸ਼ਾਹ ਨਾਲ ਸਾਰੇ ਆਏ। ਤੇ ਸੱਚੀ ਸੀ, ਭਾਵੇਂ 2 ਸਾਲ ਬਾਅਦ ਜਾਈਦਾ ਸੀ, ਪਰ ਮੰਡੀਆਂ ਭਰ ਜਾਂਦੀਆਂ ਹੁੰਦੀਆਂ ਸੀ। ਸਾਡੇ ਬੰਦਿਆਂ ਨੇ ਨਾ ਦੀਵਾਨ ਰੋਕ ਤੇ ਦਿੱਤੇ, ਪਰ ਰਿਪਲੇਸ ਨਹੀਂ ਕੀਤਾ ਉਸ ਚੀਜ਼ ਨੂੰ। 10 ਪ੍ਰਚਾਰਕ ਖੜੇ ਕਰ ਦਿੰਦੇ, 20 ਕਰ ਦਿੰਦੇ, ਇੱਕ ਢੱਡਰੀਆਂ ਵਾਲਾ ਕੀ, ਇੱਥੇ ਤੇ 20 ਢੱਡਰੀਆਂ ਵਾਲੇ ਨੇ, ਆ ਭਰੀਆਂ ਪਈਆਂ ਮੰਡੀਆਂ, ਪਰ ਕੀਤਾ ਹੀ ਨਹੀਂ। ਅੰਮ੍ਰਿਤ ਸੰਚਾਰ ਬੰਦ ਹੀ ਹੋ ਗਿਆ। 6 ਸਾਲਾਂ 'ਚ ਬਹੁਤ ਘੱਟ ਅੰਮ੍ਰਿਤ ਸੰਚਾਰ ਹੋਏ, ਸਿੱਖੀ ਦੀ ਗੱਲ ਬਹੁਤ ਘੱਟ ਗਈ। ਉਧਰੋਂ ਸੋਸ਼ਲ ਮੀਡੀਆ ਆ ਗਿਆ, ਉਧਰੋਂ ਬੱਚੇ ਬਾਹਰਲੇ ਦੇਸ਼ਾਂ 'ਚ ਜਾਣ ਲੱਗ ਪਏ ਐ। ਨੰਬਰ 2 ਤੇ ਨਸ਼ਿਆਂ ਦਾ ਬੋਲਬਾਲਾ ਹੋ ਗਿਆ ਜ਼ਿਆਦਾ, ਤੇ ਨਾਲ ਧਰਮ ਪਰਿਵਰਤਨ ਦੀ ਲਹਿਰ ਪੰਜਾਬ 'ਚ ਚੱਲ ਪਈ। ਤੇ ਚੌਥੀ ਗੱਲ, ਆਪਸ 'ਚ ਇੰਨੀ ਜੰਗ ਲੱਗ ਗਈ ਹੈ ਸਾਡੇ ਪੰਥ ਦੀ, ਆਪਸ ਵਿੱਚ ਹੀ ਇੰਨਾ ਖਲਾਰਾ ਪੈ ਗਿਆ ਤੇ ਜਿਹੜਾ ਪੰਜਾਬ ਦੀ ਜਵਾਨੀ ਹੈ ਉਹ ਵਿਗੜਦੀ ਜਾਂਦੀ ਹੈ। ਤੇ ਜਥੇਦਾਰ ਨੇ ਪਿੱਛੇ ਜੇ ਜਦੋਂ ਸਟੇਟਮੈਂਟ ਦਿੱਤੀ ਹੈ ਕੁਲਦੀਪ ਸਿੰਘ ਗੜਗੱਜ ਹੋਣਾਂ ਨੇ ਕਿ ਭਾਈ ਰਣਜੀਤ ਸਿੰਘ ਪ੍ਰਚਾਰ ਕਰਦੇ ਸੀ, ਮੇਰੀ ਰੀਝ ਹੈ ਕਿ ਉਹ ਪ੍ਰਚਾਰ ਦੁਬਾਰਾ ਕਰਨ। ਮੈਂ ਫਿਰ ਉੱਥੇ ਸੁਨੇਹਾ ਵੀ ਬੇਨਤੀ ਦੇ ਰੂਪ ਵਿੱਚ ਭੇਜਿਆ ਵੀ ਮੈਂ ਤਾਂ ਆਵਾਂ ਜੇ ਤੁਸੀਂ ਮੇਰਾ ਪੱਖ ਵੀ ਸੁਣੋ, ਮੇਰੀ ਗੱਲ ਵੀ ਸੁਣੋ, ਕਿਉਂਕਿ ਸਾਰੇ ਦਬਾਉਂਦੇ ਹੀ ਐ, ਕੋਈ ਗੱਲ ਤੇ ਸੁਣਦਾ ਹੀ ਨਹੀਂ। ਜਿਵੇਂ ਮੈਂ ਧਾਰਨਾ ਗਾਈ ਸੀ ਵੀ ਉੱਥੇ ਦਰਦ ਵੰਡਾ ਕੇ ਕੀ ਲੈਣਾ, ਉੱਥੇ ਦਰਦ ਸੁਣਾ ਕੇ ਕੀ ਲੈਣਾ, ਜਿਸ ਦਿਲ ਦੇ ਅੰਦਰ ਦਰਦ ਨਹੀਂ। ਅਸੀਂ ਦਰਦ ਕਿਹਨੂੰ ਸੁਣਾਈਏ ਜਦੋਂ ਸਾਡੇ ਨਾਲ ਕੋਈ ਧੱਕਾ ਕਰਦਾ, ਅਸੀਂ ਕਹੀਏ ਕਿੱਥੇ ਜਾ ਕੇ? ਜਦੋਂ ਸਾਡੇ ਨਾਲ ਕੋਈ ਛਬੀਲ ਲਾ ਕੇ ਸਾਡੇ ਬੰਦੇ ਮਾਰਦਾ, ਅਸੀਂ ਕਿਹਨੂੰ ਕਹੀਏ ਜਾ ਕੇ? ਕੋਈ ਪੰਥ ਦਾ ਵਾਲੀ ਵਾਰਸ ਹੈ?
20 ਸਾਲ ਇੱਕ ਦਿਨ ਰਾਤ ਨਹੀਂ ਵੇਖਿਆ, 26 ਸਾਲ ਹੋ ਗਏ, 27 ਹੋ ਜਾਣੇ। ਬਚਪਨ ਤੋਂ ਸ਼ੁਰੂ ਕੀਤਾ, ਸਾਰੀ ਜਵਾਨੀ ਲੰਘ ਗਈ ਸੜਕਾਂ ਦੇ ਉੱਤੇ। ਦਿਨੇ ਕਿਤੇ ਅੰਮ੍ਰਿਤ ਸੰਚਾਰ, ਰਾਤ ਕਿਤੇ ਅੰਮ੍ਰਿਤ ਸੰਚਾਰ। ਤੁਰੇ ਜਾਂਦਿਆਂ ਇੱਕ ਐਡੀ ਛਬੀਲ ਲਾ ਕੇ ਮਾਰ ਦਿੱਤਾ ਮੇਰਾ ਸਾਥੀ। ਮੈਨੂੰ ਮਾਰਨ ਦੀ ਪਲਾਨ ਬਣ ਗਈ, ਕੋਈ ਵਾਲੀ ਵਾਰਸ ਨਹੀਂ, ਕੋਈ ਪੁੱਛਦਾ ਨਹੀਂ। ਉਹ ਇੱਕ ਪ੍ਰਚਾਰਕ ਨੂੰ ਮਾਰਨਾ ਚੰਗੀ ਗੱਲ? ਉਹ ਵੀ ਉਹ ਪ੍ਰਚਾਰਕ ਜਿਹਨੂੰ ਸੁਣਦੇ ਨੇ ਲੋਕ, ਲੱਖਾਂ ਲੋਕ ਮੰਡੀਆਂ 'ਚ ਇਕੱਠੇ ਹੁੰਦੇ। ਦੱਸੋ ਖਾਂ ਭਲਾ, ਲੁਧਿਆਣੇ ਦੀ ਮੰਡੀ 'ਚ ਨਹੀਂ ਦੀਵਾਨ ਲਾਏ ਮੈਂ? ਖੰਨੇ ਨਹੀਂ ਲਾਏ ਕਿ ਫਤਿਹਗੜ੍ਹ ਸਾਹਿਬ ਨਹੀਂ ਲਾਏ ਕਿ ਅੰਬਾਲੇ ਨਹੀਂ ਲਾਏ ਕਿ ਚੰਡੀਗੜ੍ਹ ਨਹੀਂ ਲਾਏ, ਹੈਦਰਾਬਾਦ ਨਹੀਂ ਗਿਆ ਕਿ ਬੈਂਗਲੌਰ ਨਹੀਂ ਗਿਆ ਕਿ ਬੰਬੇ ਨਹੀਂ ਗਿਆ ਕਿ ਕਲਕੱਤੇ ਨਹੀਂ ਗਿਆ ਕਿ ਦਿੱਲੀ ਨਹੀਂ ਜਾਂਦਾ ਰਿਹਾ। ਫਿਰੋਜ਼ਪੁਰ, ਫਰੀਦਕੋਟ, ਮੋਗਾ ਮੰਡੀ, ਗੰਗਾ ਨਗਰ, ਬਠਿੰਡਾ ਮੰਡੀ, ਆ ਸਮਾਣਾ ਮੰਡੀ, ਪਟਿਆਲਾ, ਆ ਤੇ ਸਾਡਾ ਆ ਤਾਂ ਲੋਕਲ ਬੱਸ ਵਾਂਗੂ ਸਾਡੇ ਇੱਥੇ ਗੇੜੇ ਲਾਏ ਮੈਂ। ਕਿਹੜਾ ਸ਼ਹਿਰ ਦੱਸੋ, ਕਿਹੜਾ ਜ਼ਿਲ੍ਹਾ, ਹਰ ਥਾਂ ਐਦਾਂ ਹੀ ਗੂੰਜਾਂ ਪੈਂਦੀਆਂ, ਪੰਥ ਤੇਰੇ ਦੀਆਂ ਗੂੰਜਾਂ ਘਰ ਘਰ ਪੈਣਗੀਆਂ। ਤੇ ਫਿਰ ਉਹ ਬੰਦੇ ਨੂੰ ਮਾਰਨ ਲੱਗੇ, ਕੋਈ ਪੁੱਛ ਤੇ ਲਓ ਵੀ ਆਹ ਕੀ ਕੀਤਾ ਯਾਰ। ਬਾਅਦ ਚ ਕਰੀਂ ਕਾਕਾ ਫੋਟੋ, ਥੱਲੇ ਬਹਿ ਜਾ, ਫਿਰ ਸਾਰੇ ਤੇਰੇ ਵੱਲ ਵੇਖਣ ਲੱਗ ਜਾਣਗੇ। ਬਾਅਦ ਚ ਕਰਿਓ। ਇੱਧਰ ਸੁਣੋ, ਇੱਧਰ ਸੁਣੋ ਧਿਆਨ ਬਈ, ਕੋਈ ਤੇ ਪੁੱਛਣ ਵਾਲਾ ਹੋਣਾ ਚਾਹੀਦਾ ਕਿ ਨਹੀਂ? ਆ ਮੇਰੇ ਸਿੰਘ ਨੇ, ਇਹਨਾਂ ਦੇ ਕੋਈ ਥੱਪੜ ਮਾਰੇ ਮੇਰੇ ਸਿੰਘ ਦੇ, ਤੇ ਕੋਈ ਤੇ ਪੁੱਛਣ ਵਾਲਾ ਹੋਵੇ ਵੀ ਤੂੰ ਸਾਡੇ ਬੰਦੇ ਦੇ ਮਾਰਿਆ ਕਿਵੇਂ, ਤੂੰ ਥੱਪੜ ਕਿਵੇਂ ਮਾਰਿਆ ਮੇਰੇ ਬੰਦੇ ਦੇ? ਓਏ ਕੋਈ ਤੇ ਸਾਡੇ ਪੰਥ 'ਚ ਪੁੱਛਣ ਵਾਲਾ ਹੋਵੇ ਵੀ ਤੁਸੀਂ ਯਾਰ ਇੱਕ ਪ੍ਰਚਾਰਕ ਨੂੰ ਕਿਉਂ ਮਾਰਿਆ? ਕੋਈ ਨਹੀਂ ਪੁੱਛਦਾ, ਪੱਖ ਨਹੀਂ ਸੁਣਦਾ। ਤੇ ਮੈਂ ਜਥੇਦਾਰ ਨੂੰ, ਜਥੇਦਾਰ ਅਕਾਲ ਤਖਤ ਸਾਹਿਬ ਨੂੰ ਇਹ ਕਿਹਾ ਕਿ ਜੇ ਸਾਡਾ ਪੱਖ ਸੁਣੋ ਤੇ ਮੈਂ ਸੁਣਾਵਾਂ। ਉਹ ਕਹਿੰਦੇ ਸੁਣਾਂਗੇ। ਇੱਕ ਤੇ ਗੱਲ ਹੋਈ ਇਹ, ਦੂਜਾ ਮੇਰੇ ਮਨ ਵਿੱਚ ਇਹ ਵੀ ਖਿਆਲ ਆਉਂਦਾ ਹੈ, ਮੈਨੂੰ ਵਾਹਿਗੁਰੂ ਨੇ ਜਿੰਨਾ ਕੁ ਗੁਣ ਦਿੱਤਾ ਹੈ ਬੋਲਣ ਦਾ, ਸਮਝਣ ਦਾ, ਮੈਂ ਜਦੋਂ ਕਿਤੇ ਵੀ ਕੀਰਤਨ ਕਰਨ ਗਿਆ, ਇੱਕ ਗੁਣ ਰੱਬ ਨੇ ਦਿੱਤਾ ਹੈ। ਹੁਣ ਕੀ ਹੈ ਕਿ ਠੀਕ ਹੈ ਕਿ ਮੈਂ ਆਪਣੇ ਆਪ ਵਿੱਚ ਬੜਾ ਖੁਸ਼ ਹਾਂ, ਆਪਣੀ ਜ਼ਿੰਦਗੀ ਜੀ ਰਿਹਾ, ਹਮੇਸ਼ਾ ਆਨੰਦ 'ਚ ਰਹੀਦਾ। ਅਸੀਂ ਕੈਂਪ ਲਾਈਦੇ ਹੈ, ਮਾਈਂਡ ਰੀਸੈਟ ਕੈਂਪ ਕਰੀਦੇ ਹੈ, ਪਰ ਕਿਤੇ ਨਾ ਕਿਤੇ ਮਨ ਵਿੱਚ ਇਹ ਵੀ ਖਿਆਲ ਆਉਂਦਾ ਹੈ ਕਿ ਜੇ ਬਾਹਰ ਨਿਕਲੀਦਾ ਸੀ ਤੇ 100 ਘਰ ਨੂੰ ਗੁਰੂ ਨਾਲ ਜੋੜ ਕੇ ਘਰ ਵਾਪਸ ਆਈਦਾ ਸੀ।
ਜੇ ਮੈਂ ਘਰੋਂ ਨਿਕਲਦੇ ਸੀ ਅਸੀਂ 25, 30, 50 ਜਣੇ ਸਾਡਾ ਜਥਾ, ਕੋਈ ਸਾਡਾ 40 ਜਣਿਆਂ ਦਾ ਜਥਾ ਸੀ। ਅਸੀਂ ਵੋਲਵੋ ਬੱਸ, ਪਹਿਲੀ ਬੱਸ ਹੋਣੀ ਵੋਲਵੋ ਪ੍ਰਾਈਵੇਟ ਅਸੀਂ ਰੱਖੀ ਸੀ, 1.5 ਕਰੋੜ ਦੀ ਲਿਆ ਕੇ ਤੇ ਭਰ ਕੇ ਬੱਸ ਜਥੇ ਦੀ ਅਸੀਂ ਜੰਮੂ ਵੱਲ ਸਾਰੇ ਪਾਸੇ ਜਾਂਦੇ ਰਹੇ ਹਾਂ। ਕੋਈ 60 ਜਣੇ ਅਸੀਂ ਘੱਟ ਤੋਂ ਘੱਟ ਜਥਾ ਸਾਡਾ ਜਾਂਦਾ ਰਿਹਾ ਪ੍ਰੋਗਰਾਮ ਕਰਨ ਵਾਸਤੇ। ਤੇ ਇਹ ਜੇ ਘਰੋਂ ਅਸੀਂ ਨਿਕਲਦੇ ਸੀ ਨਾ ਤੇ ਕਿਸੇ 200 ਘਰ ਚੋਂ ਨਸ਼ਾ ਕੱਢ ਕੇ ਮੁੜਦੇ ਸੀ, ਸ਼ਰਾਬਾਂ ਕੱਢ ਕੇ ਮੁੜਦੇ ਸੀ, ਦਾੜ੍ਹੀਆਂ ਰਖਾ ਕੇ ਮੁੜਦੇ ਸੀ, ਅੰਮ੍ਰਿਤ ਛਕਾ ਕੇ ਗਾਤਰੇ ਪਵਾ ਕੇ ਮੁੜਦੇ ਸੀ। ਤੇ ਮੈਂ ਅੱਜ ਵੀ ਸੋਚਦਾ, ਇਸ ਪੰਜਾਬ ਦੀ ਧਰਤੀ ਉੱਤੇ ਕਿਸੇ ਦਾ ਪੁੱਤ 13 ਸਾਲ ਦਾ ਜਵਾਨੀ 'ਚ ਪੈਰ ਰੱਖ ਰਿਹਾ, ਉਹਦਾ ਪਿਓ ਫਿਕਰਮੰਦ ਹੈ, ਮੇਰਾ ਪੁੱਤ ਨਸ਼ਿਆਂ 'ਚ ਨਾ ਪੈ ਜੇ, ਪੰਜਾਬ ਦਾ ਹਾਲ ਬੁਰਾ। ਤੇ ਕਿਸੇ ਦਾ ਪੋਤਾ 13 ਸਾਲ ਦਾ, ਅੱਜ ਉਹ ਦਾਦਾ ਫਿਕਰਮੰਦ ਹੈ, ਮੇਰਾ ਪੋਤਾ ਕਿਤੇ ਨਸ਼ੇ 'ਚ ਨਾ ਪੈ ਜਾਏ। ਹਰ ਬੰਦਾ, ਹਰ ਪਿਓ, ਹਰ ਦਾਦਾ ਫਿਕਰ 'ਚ ਹੈ। ਵਿਦੇਸ਼ਾਂ 'ਚ ਬੈਠੇ ਪੰਜਾਬੀ ਪੰਜਾਬ ਦਾ ਫਿਕਰ ਕਰਦੇ ਆ, ਨਸ਼ਿਆਂ 'ਚ ਨਾ ਪੈ ਜਾਣ ਸਾਡੇ ਬੱਚੇ। ਤੇ ਮੈਂ ਸੋਚਦਾ ਵੀ ਆਉਣ ਵਾਲੇ ਸਮੇਂ 'ਚ ਮੈਨੂੰ ਵੀ ਪੁੱਛਣਗੇ, ਕਰਦੇ ਰਹੇ ਹੋ ਕਿ ਕੀਤਾ ਹੈ, ਹੁਣ ਕਿਉਂ ਨਹੀਂ ਕੀਤਾ? ਜਦੋਂ ਮੈਂ ਕਹਿੰਦਾ ਵੀ ਆਹ ਪ੍ਰੋਬਲਮ ਹੈ, ਉਹ ਕਹਿੰਦੇ ਨੇ ਪ੍ਰੋਬਲਮ ਤੇ ਇਹਨਾਂ ਨਾਲ ਹੈ, ਸਾਡਾ ਕੀ ਕਸੂਰ ਹੈ, ਸਾਡੇ ਬੱਚਿਆਂ ਦਾ ਕੀ ਕਸੂਰ ਹੈ? ਪ੍ਰੋਬਲਮ ਤੁਹਾਡੀ, ਟਕਸਾਲ ਨੇ ਛਬੀਲ ਲਾਤੀ, ਤੁਸੀਂ ਉੱਥੇ ਦੀਵਾਨ ਬੰਦ ਕਰ ਦਿੱਤੇ, ਤੁਹਾਨੂੰ ਰੋਕਦੇ ਐ, ਪਰ ਸਾਡੇ ਬੱਚਿਆਂ ਦਾ ਕੀ ਕਸੂਰ ਹੈ? ਕਿਸੇ ਦੀ ਜ਼ਿੰਦਗੀ ਤੇ ਬਣਦੀ ਸੀ ਨਾ ਜੇ ਘਰੋਂ ਨਿਕਲਦੇ ਸੀ। ਬੜੀਆਂ ਮਾਵਾਂ ਕਹਿੰਦੀਆਂ ਸਾਡੇ ਬੱਚਿਆਂ ਨੂੰ ਸ਼ਰਾਬ ਛਡਾ ਸਕਦਾ, ਨਸ਼ੇ ਛਡਾ ਸਕਦਾ। ਇਹਦੀ ਗੱਲ ਸੁਣ ਲੈਂਦੇ ਆ ਲੋਕ। ਲੋਕੀ ਇੱਕ ਮਿੰਟ ਫੋਨ ਬੰਦ ਕਰਕੇ ਨਹੀਂ ਬੈਠਦੇ, ਆਪਣੇ ਦੀਵਾਨ ਵਿੱਚ ਰਾਤ ਦੇ 12-12 ਵਜੇ ਤੱਕ ਟਿਕ ਕੇ ਬੈਠੇ ਰਹਿੰਦੇ, ਸੁਣਦੇ ਆ। ਤੇ ਜੇ ਸੁਣਦੇ ਸੀ ਤੇ ਸੁਣਾਇਆ ਕਿਉਂ ਨਹੀਂ? ਜੇ ਅੰਮ੍ਰਿਤ ਛਕਦੇ ਸੀ ਤੇ ਛਕਾਇਆ ਕਿਉਂ ਨਹੀਂ? ਜੇ ਪਿਆਰ ਗੁਰੂ ਗੋਬਿੰਦ ਸਿੰਘ ਨਾਲ ਪਾ ਲੈਂਦੇ ਆ ਤੇ ਤੁਸੀਂ ਪਾਇਆ ਕਿਉਂ ਨਹੀਂ? ਕਰ ਸਕਦੇ ਸੀ, ਕੀਤਾ ਕਿਉਂ ਨਹੀਂ? ਤੇ ਮੈਂ ਆਪਣੇ ਵੱਲੋਂ ਪੂਰੀ ਵਾਹ ਲਾਈ ਹੈ, ਮੈਂ ਕਰਾਂ। ਤੇ ਹੁਣ ਜੇ ਮੇਰੇ ਝੁਕਣ ਨਾਲ ਕਿਸੇ ਦੇ ਘਰ ਦਾ ਭਲਾ ਹੁੰਦਾ ਹੈ, ਕੋਈ ਨਸ਼ਾ ਛੱਡ ਸਕਦਾ ਹੈ, ਕੋਈ ਸ਼ਰਾਬ ਛੱਡ ਸਕਦਾ ਹੈ, ਤੇ ਮੈਨੂੰ ਝੁਕਣ 'ਚ ਕੋਈ ਇਤਰਾਜ਼ ਨਹੀਂ। ਮੈਂ ਜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਮੇਰੀ ਗੱਲ ਸੁਣਨ ਤੇ ਮੈਂ ਸੁਣਾਵਾਂਗਾ, ਆਪਣੀ ਚਿੱਠੀ ਉਹਨਾਂ ਤੱਕ ਲੈ ਕੇ ਜਾਵਾਂਗਾ ਤੇ ਉਹਨਾਂ ਨੂੰ ਇਹ ਕਵਾਂਗਾ ਕਿ ਪ੍ਰੋਗਰਾਮਾਂ ਤੇ ਪਾਬੰਦੀ ਹਟਾਓ, ਪਰ ਜੇ ਕੋਈ ਕੱਲ੍ਹ ਨੂੰ ਸਾਨੂੰ ਰੋਕਦਾ ਤੇ ਉਹਦੇ ਤੇ ਵੀ ਐਕਸ਼ਨ ਲਓ ਵੀ ਭਾਈ ਆ ਜਦੋਂ ਅਕਾਲ ਤਖਤ ਸਾਹਿਬ ਨੇ ਕਿਹਾ ਕਿ ਕਰੋ ਪ੍ਰਚਾਰ, ਤੇ ਫਿਰ ਤੁਸੀਂ ਕਾਹਦੇ ਲਈ ਰੋਕਦੇ ਆ? ਉਹਨਾਂ ਨਾਲ ਵੀ ਗੱਲਬਾਤ ਕਰੋ। ਸੋ ਇਹ ਮੈਂ ਸੋਚਿਆ ਪੰਜਾਬ ਦੇ ਹਾਲਾਤਾਂ ਨੂੰ ਵੇਖ ਕੇ। ਜੇ ਤੁਸੀਂ ਕਹਿੰਦੇ ਆ ਵੀ ਮੈਂ 20 ਸਾਲ ਏਡੀਆਂ ਏਡੀਆਂ ਸਟੇਜਾਂ ਤੇ, ਹੁਣ ਮੈਂ ਨਾ ਤੇ ਮੇਰੀ ਉਮਰ ਉਦਾਂ ਦੀ ਹੈ ਪਹਿਲਾਂ ਵਰਗੀ, ਨਾ ਓਨਾ ਜੋਸ਼ ਹੁੰਦਾ। ਇੱਕ ਉਮਰ ਹੁੰਦੀ ਹੈ 18 ਸਾਲ ਦੀ, ਇੱਕ 42 ਸਾਲ ਦੀ, ਇਹਦਾ ਫਰਕ ਹੈ ਬਹੁਤ। ਇੱਕ ਏਜ ਹੁੰਦੀ ਹੈ। ਪਰ ਹਾਂ, ਇੰਨਾ ਹੈ ਕਿ ਉਮਰ ਦਾ ਫਰਕ ਪੈ ਸਕਦਾ ਹੈ, ਗਲੇ ਦਾ ਫਰਕ ਪੈ ਸਕਦਾ ਹੈ, ਮੇਰੀ ਆਵਾਜ਼ ਦਾ ਫਰਕ ਪੈ ਸਕਦਾ ਹੈ, ਪਰ ਗੁਰੂ ਗੋਬਿੰਦ ਸਿੰਘ ਦੇ ਪਿਆਰ ਦਾ ਮੇਰੇ ਮਨ ਵਿੱਚ ਕੋਈ ਫਰਕ ਨਹੀਂ। ਤੇ ਉਹ ਓਨਾ ਹੀ ਹੈ, ਉਹ ਜ਼ਿਆਦਾ ਹੀ ਵਧਿਆ, ਉਹ ਓਨਾ ਹੀ ਹੈ। ਤੇ ਅਸੀਂ ਆਪਣੇ ਪਿਆਰ ਦਾ ਦੀਵਾ ਲੈ ਕੇ ਜਾਣਾ ਹੈ। ਸਾਡੇ ਜਾਣ ਨਾਲ ਕਿਸੇ ਦੇ ਅੰਦਰ ਪਿਆਰ ਦਾ ਦੀਵਾ ਜਗ ਜਾਏ। ਮੈਂ ਗੁਰੂ ਗੋਬਿੰਦ ਸਿੰਘ ਨੂੰ ਪਿਆਰ ਕਰਦਾ, ਮੈਨੂੰ ਵੇਖ ਕੇ ਕੋਈ ਬੱਚਾ ਕਵੇ ਮੈਂ ਵੀ ਕਰਾਂ, ਮੈਂ ਵੀ ਕੇਸ ਰੱਖਾਂ, ਮੈਂ ਵੀ ਨਸ਼ਾ ਛੱਡਾਂ। ਮੈਂ ਲੰਮੇ ਲੰਮੇ ਸਫ਼ਰ ਕੀਤੇ ਐ, ਅੱਗੇ ਵੀ ਕਰਨ ਨੂੰ ਤਿਆਰ ਹਾਂ। ਜੇ ਕੋਈ ਬਦਲ ਜਾਏ, ਕੋਈ ਪੱਗ ਬੰਨ੍ਹ ਲਵੇ, ਕੋਈ ਦਾੜ੍ਹੀ ਰੱਖ ਲਵੇ, ਕੋਈ ਕੇਸ ਰੱਖ ਲਵੇ, ਕੋਈ ਨਸ਼ਾ ਛੱਡ ਲਵੇ, ਆਪਣੇ ਪੰਜਾਬ ਲਈ, ਅਸਲ 'ਚ ਮੈਂ ਆਪਣੇ ਆਪ ਲਈ, ਕਿਉਂਕਿ ਮੈਨੂੰ ਸੰਤੁਸ਼ਟੀ ਮਿਲਦੀ ਹੈ। ਵੇਖੋ, ਮੈਂ ਗੁਰੂ ਗ੍ਰੰਥ ਸਾਹਿਬ, ਇੱਧਰ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਇੱਧਰ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਇੱਧਰ ਕਲਗੀਆਂ ਵਾਲੇ ਪਾਤਸ਼ਾਹ ਦੀ ਫੋਟੋ ਲੱਗੀ ਹੈ। ਮੈਂ ਮੁੰਡਿਆਂ ਨੂੰ ਵਿਖਾਣਾ ਚਾਹੁੰਦਾ, ਇਦਾਂ ਦਾੜ੍ਹੀ ਰੱਖੋ। ਮੈਂ ਗੁਰੂ ਗ੍ਰੰਥ ਸਾਹਿਬ ਦੀ ਦਾੜ੍ਹੀ ਨਹੀਂ ਵਿਖਾ ਸਕਦਾ, ਉਹ ਗਿਆਨ ਸਰੂਪ ਨੇ, ਉਹ ਗਿਆਨ ਸਰੂਪ ਨੇ ਸਾਡੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ। ਪਰ ਜਦੋਂ ਮੈਂ ਪੱਗ ਦੀ ਗੱਲ ਕਰਦਾ, ਮੈਨੂੰ ਫਿਰ ਕਲਗੀਆਂ ਵਾਲੇ ਵੱਲ ਹੱਥ ਕਰਨਾ ਪੈਂਦਾ, ਇਦਾਂ ਦਾ ਫੱਬੇ, ਇਦਾਂ ਦਾ ਲੱਗਿਆ ਕਰੇਗਾ, ਦਾੜ੍ਹੀ ਰੱਖ, ਕੇਸ ਰੱਖ, ਇਦਾਂ ਪੱਗ ਬੰਨ੍ਹ। ਐਦਾਂ ਦਾ ਗਿਆਨ ਹੋਵੇ, ਮੇਰੇ ਸੱਜੇ ਪਾਸੇ ਵੇਖਿਓ, ਐਦਾਂ ਦਾ ਗਿਆਨ ਹੋਵੇ, ਐਦਾਂ ਦਾ ਮਹਾਨ ਇਨਸਾਨ ਹੋਵੇ, ਐਦਾਂ ਦਾ ਗਿਆਨ ਹੋਵੇ, ਐਦਾਂ ਦਾ ਸ਼ਾਂਤ ਚਿਹਰਾ ਹੋਵੇ, ਟਿਕੀਆਂ ਹੋਈਆਂ ਅੱਖਾਂ ਹੋਣ, ਰਸਿਆ ਰਸਿਆ ਹੋਇਆ ਚਿਹਰਾ ਹੋਵੇ, ਸ਼ਾਂਤ ਹੋਵੇ, ਇਦਾਂ ਦਾ ਪੁੱਤ ਹੋਵੇ ਗੁਰੂ ਗੋਬਿੰਦ ਸਿੰਘ ਦਾ, ਰਸ ਰਸ ਦਾ ਭਰਿਆ ਹੋਇਆ, ਪਿਆਰ ਦਾ ਭਰਿਆ ਹੋਇਆ, ਜਿਹੜਾ ਹਰ ਇੱਕ ਦਾ ਭਲਾ ਮੰਗਦਾ ਹੋਵੇ। ਇਹ ਉਹ ਚਿਹਰਾ ਹੈ ਜਿਹੜਾ ਦੁਸ਼ਮਣਾਂ ਦਾ ਵੀ ਭਲਾ ਮੰਗਦਾ ਹੈ। ਇਹ ਉਹ ਚਿਹਰਾ ਹੈ ਛੁਰਾ ਮਾਰਨ ਵਾਲੇ ਬੰਦੇ ਨੂੰ ਵੀ ਕਹਿੰਦੇ ਉਹ ਅੱਲਾ ਕਹਿ। ਜਿਹੜਾ ਛੁਰਾ ਮਾਰਿਆ ਨਾ ਜਿਹਨੇ, ਉਹਨੂੰ ਕਹਿੰਦੇ ਅੰਮਾ ਨਾ ਕਹਿ, ਓਏ ਅੱਲਾ ਕਹਿ, ਤੇਰਾ ਭਲਾ ਹੋ ਜਾਏਗਾ। ਇਹ ਉਹ ਚਿਹਰਾ ਹੈ। ਇਦਾਂ ਦੇ ਸਿੱਖ ਬਣਨੇ ਚਾਹੀਦੇ ਨੇ, ਇਦਾਂ ਦੇ ਵੱਢਣ ਮਾਰਨ ਵਾਲੇ ਨਹੀਂ, ਇਦਾਂ ਦੇ ਪਿਆਰ ਕਰਨ ਵਾਲੇ। ਕਲਗੀਆਂ ਵਾਲੇ ਪਾਤਸ਼ਾਹ ਪਿਆਰ ਦੀ ਮੂਰਤ, ਸਾਡੇ ਦਸ਼ਮੇਸ਼ ਪਿਤਾ ਪਿਆਰ ਦੀ ਮੂਰਤ, ਗੁਰੂ ਗੋਬਿੰਦ ਸਿੰਘ ਪਿਆਰ ਦੇ ਮੁਜੱਸਮੇ। ਇਹਨਾਂ ਤੋਂ ਪਿਆਰ ਸਿੱਖਣਾ। ਤੇ ਮੈਂ ਪਿਆਰ ਦੀ ਗੱਲ ਕਰਨ ਵਾਸਤੇ ਜਾ ਸਕਦਾ। ਪਿਆਰ ਦਾ ਦੀਵਾ ਆਪਣੀ ਜ਼ਿੰਦਗੀ 'ਚ ਜਗਾਓ। ਗੁਰੂ ਗੋਬਿੰਦ ਸਿੰਘ ਨੂੰ ਵੇਖ ਕੇ ਗੁੰਡੇ ਨਾ ਬਣਿਓ, ਗੁਰੂ ਗੋਬਿੰਦ ਸਿੰਘ ਨੂੰ ਵੇਖ ਕੇ ਪਿਆਰੇ ਗੁਰਸਿੱਖ ਬਣਿਓ। ਦੁਸ਼ਮਣ ਨੂੰ ਵੀ ਗਲ ਨਾਲ ਲਾਇਓ। ਮੈਂ ਐਸੀ ਸ਼ਖਸੀਅਤ ਸਮਝਦਾ ਦਸ਼ਮੇਸ਼ ਪਿਤਾ ਦੀ, ਐਸੀ ਹਸਤੀ ਕਲਗੀਆਂ ਵਾਲੇ ਪਾਤਸ਼ਾਹ। ਤਾਂ ਕਰਕੇ ਯਤਨ ਮੈਂ ਕਰਾਂਗਾ, ਬਾਕੀ ਭਾਈ ਮਰਜ਼ੀ ਹੈ। ਜਿਹੜੇ ਪੰਥ ਦਰਦੀ ਸੋਚਦੇ ਹਨ ਹੋਣਾ ਚਾਹੀਦਾ ਹੈ, ਠੀਕ ਹੈ। ਜਿਨ੍ਹਾਂ ਨੂੰ ਅਜੇ ਵੀ ਰੋਕਣੇ, ਜਿਨ੍ਹਾਂ ਨੂੰ ਨਹੀਂ ਲੱਗਦਾ ਦੀਵਾਨ ਲੱਗਣੇ ਅੰਮ੍ਰਿਤ ਸੰਚਾਰ, ਉਹਨਾਂ ਦੀ ਆਪਣੀ ਮਰਜ਼ੀ ਹੈ। ਪਰ ਮੈਂ ਇੱਕ ਵਾਰੀ ਯਤਨ ਕਰਾਂਗਾ, ਅਕਾਲ ਤਖਤ ਸਾਹਿਬ ਤੇ ਮੈਂ ਆਪਣੀ ਚਿੱਠੀ ਲੈ ਕੇ ਜਾਵਾਂਗਾ, ਆਪਣਾ ਪੱਖ ਉੱਥੇ ਰੱਖਾਂਗਾ। ਸਾਡੀਆਂ ਗੱਲਾਂ ਕੱਟ-ਕੱਟ ਕੇ ਪੇਸ਼ ਕੀਤੀਆਂ ਗਈਆਂ, ਹਰ ਗੱਲ ਕੱਟ-ਕੱਟ ਕੇ ਪੇਸ਼ ਕੀਤੀ ਗਈ ਹੈ, ਸਹੀ ਗੱਲ ਨਹੀਂ ਦੱਸੀ। ਜੇ ਚੱਲ ਦੀਵਾਨ ਕਰਨ ਦਿੰਦੇ ਐ ਤਾਂ ਵੀ ਠੀਕ ਹੈ, ਨਹੀਂ ਕਰਨ ਦਿੰਦੇ ਤਾਂ ਵੀ ਮੌਜ ਹੈ। ਮੈਂ ਕਿਹਾ ਸੀ ਦੋਵੇਂ ਹੱਥਾਂ 'ਚ ਲੱਡੂ ਹੈ, ਕਰਾਂਗੇ ਤਾਂ ਵੀ ਦਸ਼ਮੇਸ਼ ਦੀ ਗੱਲ ਕਰਾਂਗੇ, ਜੇ ਨਹੀਂ ਬਾਹਰ ਦੀਵਾਨ ਲਾਵਾਂਗੇ ਆਪਣੇ ਆਪ ਵਿੱਚ ਬੈਠਾਂਗੇ, ਮਾਈਂਡ ਦੇ ਕੈਂਪ ਲਾਵਾਂਗੇ, ਸਾਧਨਾ ਕੈਂਪ ਲਾਵਾਂਗੇ, ਅਸੀਂ ਫਿਰ ਵੀ ਆਪਣਾ ਕੰਮ ਕਰੀ ਜਾਵਾਂਗੇ। ਤਾਂ ਕਰਕੇ ਆਓ, ਤੁਹਾਡਾ ਸਾਰਿਆਂ ਦਾ ਧੰਨਵਾਦ ਹੈ, ਤੁਸੀਂ ਸਦਾ ਮੇਰਾ ਸਾਥ ਦਿੱਤਾ ਹੈ।
ਭਾਵੇਂ ਮੈਂ ਪ੍ਰੋਗਰਾਮ ਕਰਦਾ ਰਿਹਾ ਤਾਂ ਵੀ ਤੁਸੀਂ ਨਾਲ ਰਹੇ ਹੋ, ਤੇ ਭਾਵੇਂ ਮੈਂ ਇੱਥੇ ਰਿਹਾ ਤਾਂ ਵੀ ਤੁਸੀਂ ਮੇਰਾ ਸਾਥ ਦਿੱਤਾ। ਸਦਾ ਹੀ ਤੁਹਾਡਾ ਧੰਨਵਾਦ ਸਾਰੀ ਸੰਗਤ ਦਾ। ਬਹੁਤ ਪਿਆਰ ਆਪ ਜੀ ਨੇ ਹਮੇਸ਼ਾ ਕੀਤਾ ਹੈ। ਅਸੀਂ ਤੇ ਇੰਨੇ ਜੋਗੇ ਨਹੀਂ ਜਿੰਨਾ ਤੁਸੀਂ ਸਾਨੂੰ ਪਿਆਰ ਕੀਤਾ ਹੈ। ਧੰਨਵਾਦ ਸਾਰੀ ਸੰਗਤ ਦਾ। ਦੂਰੋਂ ਨੇੜਿਓਂ ਚੱਲ ਕੇ ਅੱਜ ਫੇਰ ਆਏ ਹੋ। ਭਾਈ ਭੁਪਿੰਦਰ ਸਿੰਘ ਜੀ ਦੇ ਘਰੋਂ ਬੀਬਾ ਕੁਲਵੰਤ ਕੌਰ ਜੀ, ਚਾਰੇ ਭੈਣਾਂ, ਚਾਰੇ ਬਾਬਾ ਜੀ ਦੇ ਰਿਸ਼ਤੇਦਾਰ ਅੱਗੇ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਕਹਿੰਦਾ ਹਾਂ ਤੇ ਆਪਾਂ ਸਾਰੇ ਰਲ ਕੇ ਅਰਦਾਸ ਪਾਤਸ਼ਾਹ ਦੇ ਚਰਨਾਂ 'ਚ ਕਰ ਲਈਏ ਤੇ ਰਲ ਮਿਲ ਕੇ ਆਪਾਂ ਸਾਰੇ ਹੁਣ ਸਮਾਪਤੀ ਵੱਲ ਵਧੀਏ ਤੇ ਸਤਿਕਾਰ ਪਰਿਵਾਰ ਦਾ ਕਰਨਾ ਹੈ। ਆਪਾਂ ਬਾਅਦ ਵਿੱਚ ਸਨਮਾਨ ਕਰਨਾ ਚਾਰੇ ਭੈਣਾਂ ਦਾ ਵੀ, ਬੀਬਾ ਜੀ ਦਾ ਵੀ। ਸਰਦਾਰ ਚੇਤਨ ਸਿੰਘ ਜੋੜਾ ਮਾਜਰਾ ਜੀ ਵੀ ਆਏ ਹਨ।